Prabh Aasra ਚ ਵੇਖਿਆ ਮੈਂ ਰੱਬ ਵਸਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਾਇਕ ਤੇ ਗੀਤਕਾਰ ਸੂਫੀ ਬਲਬੀਰ ਆਪ ਜੀ ਨਾਲ ਇੱਕ ਬਹੁਤ ਖੂਬਸੂਰਤ ਜਾਣਕਾਰੀ ਸਾਂਝੀ ਕਰਨ ਲੱਗਿਆ ਕਿ ਬਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਦੁਪਹਿਰੇ ਦੋ ਵਜੇ ਤੋਂ ਸ਼ਾਮੀ ਛੇ ਵਜੇ ਤੱਕ Prabh Aasra ਕੁਰਾਲੀ ਵਿਖੇ ਲੋਹੜੀ ਮਨਾਈ ਜਾ ਰਹੀ ਹੈ। ਉਸ ਪਰਿਵਾਰ ਨਾਲ ਜਿਹਦੇ ਵਿੱਚ ਸਾਡੇ ਬੱਚੀਆਂ ਬੱਚੇ, ਸਾਡੇ ਭੈਣ ਭਰਾ, ਸਾਡੇ ਬਜ਼ੁਰਗ ਕਿਸੇ ਵੀ ਕਾਰਨ, ਕਿਸੇ ਵੀ ਹਾਲਾਤ ਕਾਰਨ ਅ, ਦੁਨੀਆ ਨਾਲੋਂ, ਸਮਾਜ ਨਾਲੋਂ ਵਿਛੜੇ ਹੋਏ ਨੇ। ਆਓ ਉਹਨਾਂ ਨਾਲ ਗਲਵੱਕੜੀ ਪਾਈਏ, ਉਹਨਾਂ ਨੂੰ ਗਲੇ ਲਾਈਏ, ਉਹਨਾਂ ਦੇ ਨਾਲ ਲੋਹੜੀ ਮਨਾਈਏ। ਦੇਖਿਓ ਲੋਹੜੀ ਦੇ ਤਿਉਹਾਰ ਦਾ ਸਵਾਦ ਹੀ ਬਦਲ ਜਾਏਗਾ, ਮਜ਼ਾ ਹੀ ਬਦਲ ਜਾਏਗਾ। ਜ਼ਰੂਰ ਆਇਓ। ਮੇਰੇ ਤੋਂ ਇਲਾਵਾ ਜਨਾਬ ਗੁਰਪ੍ਰੀਤ ਘੁੱਗੀ ਸਾਹਿਬ ਆ ਰਹੇ ਨੇ, ਸਤਿੰਦਰ ਸੱਤੀ ਜੀ ਆ ਰਹੇ ਨੇ, ਰਾਜ ਧਾਲੀਵਾਲ ਜੀ ਆ ਰਹੇ ਨੇ, ਸਮੀਖਿਆ ਜੀ ਆ ਰਹੇ ਨੇ, ਇੰਦਰਜੀਤ ਨਿੱਕੂ ਜੀ ਆ ਰਹੇ ਨੇ, ਮੰਨਤ ਨੂਰ, ਰਵਿੰਦਰ ਮੰਡ ਹੁਰੀ ਆ ਰਹੇ ਨੇ। ਜ਼ਰੂਰ ਆਇਓ। ਫਿਲਮੀ ਤੇ ਫਨਕਾਰੀ ਗਾਇਕੀ ਦੀ ਦੁਨੀਆ ਦੇ ਵੱਡੇ ਚਿਹਰੇ ਵੀ ਤੁਹਾਡੇ ਦਰਸ਼ਨ ਕਰਨਗੇ। ਮੈਂ ਸੂਫੀ ਬਲਬੀਰ, ਭਾਜੀ ਸ਼ਮਸ਼ੇਰ ਸਿੰਘ ਜੀ, ਭੈਣ ਰਜਿੰਦਰ ਕੌਰ, ਅਸੀਂ ਸਾਰੇ ਤੁਹਾਡੀ ਉਡੀਕ ਕਰਾਂਗੇ। ਮੈਂ ਆਪਣੇ ਪੂਰੇ ਬੈਂਡ ਨਾਲ ਤੁਹਾਡੇ ਲਈ ਗਾਵਾਂਗਾ, ਮਨੋਰੰਜਨ ਕਰਾਂਗਾ, ਬਾਕੀ ਲੋਕ ਵੀ ਗਾਉਣਗੇ, ਮਜ਼ਾ ਆਏਗਾ। ਬਹੁਤ ਪਿਆਰ, ਬਹੁਤ ਸਤਿਕਾਰ, ਸਤਿ ਸ਼੍ਰੀ ਅਕਾਲ।